ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ। ਦੇਖਦੇ ਹੋਵੋਗੇ ਜਿਵੇਂ ਸਾਡੇ ਹੱਥ ਦੇ ਵਿੱਚ ਬਈ ਕਿਸਾਨੀ ਦੀ ਨਿਸ਼ਾਨੀ ਆ, ਤਾਂ ਕਿਸਾਨੀ ਦੀ ਨਿਸ਼ਾਨੀ ਆ। ਤੇ ਅੱਜ ਮਿੱਤਰੋ ਹੱਥ ਖੜੇ ਕਰਾਤੇ, ਤੋਬਾ ਤੋਬਾ ਕਰਾਤੀ ਸਾਡੀ ਅੱਜ। ਕਿਉਂ ਕਰਾਤੀ? ਹਾਲ ਵੇਖੋ ਪਹਿਲਾਂ ਤਾਂ ਸਾਡਾ ਅੱਜ। ਓ ਹੋ ਹੋ ਮਿੱਤਰੋ, ਕੋਈ ਹਾਲ ਨਹੀਂ। ਤੇ ਪੁੱਛਦੇ ਆ ਭਰਾ ਚੈਨੇ ਨੂੰ, ਕਿਵੇਂ ਆ ਚੈਨੇ, ਕੀ ਹਾਲ ਆ ਬਈ?
ਫੁੱਕਾ ਮਾਰਦੇ, ਕੰਨਾਂ ਤੇ ਹੱਥ ਮਾਰਨ ਲੱਗ ਪੈਂਦਾ।
ਕੰਨਾਂ ਦੇ ਉੱਤੇ ਹੱਥ ਮਾਰ ਲਾਤਾ। ਲਓ ਵੀ ਮਿੱਤਰੋ, ਸਾਨੂੰ ਕੰਨਾਂ ਦੇ ਉੱਤੇ ਹੱਥ ਮਾਰ ਲਾਤਾ ਤੇ ਗੱਲ ਉਹੀ ਹੋ ਗਈ, ਬਿੰਦੇ ਬਿੰਦ ਇਹ ਮਾਰਦਾ ਕੰਨਾਂ ਦੇ ਹੱਥ ਤੇ ਮੈਂ ਮਾਰਦਾ ਇੱਥੇ ਐ ਐਂ ਕਰਕੇ, ਐ ਮੁੜ ਕੇ ਨਿਚੋੜੀ ਆਉਣੇ ਸਾਰਾ ਦਿਨ, ਹਨਾ।
ਮੁੜ ਕੇ ਕੀ, ਇੱਕ ਇੱਕ ਪਟਾ ਦਿਓ, ਬੇਰੀ ਪਟਾ ਦਿਓ, ਲੱਤ ਤੇ ਲੱਤ ਧਰ ਕੇ,
ਕਰੀ ਕਰੀ ਕਿਵੇਂ ਐਕਟਿੰਗ ਕਰਦਾ ਸੀ ਕਰੀ। ਇਹ ਦੱਸਦਾ ਵੀ ਗਰਮੀ ਦਾ ਵਧਣ ਦਾ ਕੀ ਕਾਰਨ ਹੈ, ਦੱਸੀ ਕਿਵੇਂ ਕਿਉਂ ਵੱਧਦੀ ਗਰਮੀ,
ਲੱਤ ਲੱਤ ਧਰ ਕੇ ਪੈ ਜਾਂਦੇ ਆਖਦੇ ਆ ਆਹ ਤਾਂ ਪਟਾਉਣ ਵਾਲੀ ਇੰਨੇ ਇੰਨੇ ਪੈਸੇ ਪੱਟੇ ਜਾਣਗੇ ਤੇ ਤਾਂ।
ਕਿਵੇਂ ਲੱਤ ਲੱਤ ਕਿਵੇਂ ਧਰਦਾ ਅਗਲਾ।
ਕਾਹਨੂੰ ਯਾਰ।
ਤੇ ਭਰਾ ਦੀ ਗੱਲ ਦੇ ਵਿੱਚ ਹੈ ਦਮ, ਤੇ ਆਪਾਂ ਹਾਸੀ ਮਜ਼ਾਕ ਤਾਂ ਹਾਸੀ ਮਜ਼ਾਕ ਨਾ ਰਹਿ ਗਿਆ, ਕਿਉਂ ਚਾਹੀਨੇ ਦਮ ਵਾਲੀ ਗੱਲ ਹੈ। ਹੂੰ ਹਾਂ। ਤੇ ਮਿੱਤਰੋ ਸਾਡੇ ਕਰਾਤੇ ਹੱਥ ਖੜੇ, ਦਸ ਮਿੰਟ ਲਾਉਣੇ ਆ ਤੇ ਵੀਹ ਮਿੰਟ ਬਹਿਨੇ ਆ। ਵੇਖੋ ਹਾਲ ਸਾਡਾ, ਆ ਬਈਆਂ ਦਾਤੀਆਂ। ਤੇ ਝੋਨੇ ਦੇ ਵਿੱਚ ਮਿੱਤਰੋ ਕੱਖ ਹੋਏ ਪਏ ਸੀਗੇ ਥੋੜੇ ਜ਼ਿਆਦੇ, ਰੇਹ ਪਾਉਣਾ ਸੀ, ਸੋਚਿਆ ਵੀ ਪਹਿਲਾਂ ਕੱਖ ਕੱਢ ਲਈਏ।
ਉਹਦਾ ਪਾਣੀ।
ਇਹਨਾਂ ਨੂੰ ਆਪਾਂ ਪਟਾ ਦਿੰਨੇ ਆ ਲੱਤ ਤੇ ਲੱਤ ਧਰ ਕੇ, ਕਹਿੰਦਾ ਕਿਉਂ ਚਾਹੀਨੇ?
ਸਹੀ ਗੱਲ ਆ, ਪਰ ਫੇਰ ਕਹਿੰਦੇ ਵੀ ਕਿ ਹੁਣ ਵਾਤਾਵਰਨ ਵਾਤਾਵਰਨ ਕਿੱਥੋਂ ਆ ਜੇ, ਉਹ ਦੋ ਦੋ ਕਿੱਲਿਆਂ ਤੇ ਤਾਂ ਥਾਂ ਕਿਤੇ।
ਸਹੀ ਹੈ ਬਿਲਕੁਲ ਬਈ ਬਿਲਕੁਲ। ਤੇ ਇਹ ਆਪਾਂ ਨੂੰ ਯਾਦ ਕਦੋਂ ਆਉਂਦੀ ਹੈ? ਜਦੋਂ ਪਿੰਡਾ ਮੱਚਦਾ ਉਦੋਂ ਯਾਦ ਆਉਂਦਾ ਵੀ ਮਿੱਤਰਾ ਆਹ ਇੱਥੇ ਦਰਖਤ ਹੁੰਦਾ ਸੀ ਆਪਣੇ, ਤਾਂ ਚੰਗਾ ਨਜ਼ਾਰੇ ਦੇ ਜਾਂਦਾ ਹਨਾ,
ਹੁਣ ਤੇ ਲੱਤ ਲੱਤ ਕੋਈ ਥਾਂ ਪਈ ਆ, ਤਾਂ ਵਟਾਉਣ ਵਾਲੀ ਆ, ਇਹਨੇ ਇੰਨੇ ਪੈਸੇ ਵੱਟੇ ਜਾਣਗੇ ਹੈਂ।
ਬੱਟੇ ਜਾਣਗੇ। ਬਿਲਕੁਲ ਬਿਲਕੁਲ। ਤੇ ਯਾਦਗਿਰੀ ਇੱਥੇ ਬਣਦੀ ਆ ਕੇ ਹਨਾ ਬੰਦੇ ਦੀ।
ਤੇ ਮੁੜ ਫੇਰ ਮੁੜ ਕੇ ਤੇ ਆਖਦੇ ਕਿ ਹੁਣ ਕਿ ਮੀਂਹ ਨਹੀਂ ਪੈਂਦਾ, ਉਹ ਨਹੀਂ ਪੈਂਦਾ ਫਲਾਨਾ। ਪਹਿਲਾਂ ਇੱਕ ਅੱਧਾ ਪਹਿਲਾਂ ਲਾਵੇ ਪਟਾਉਣ ਤੋਂ ਪਹਿਲਾਂ ਇੱਕ ਅੱਧਾ ਦੋ ਲਾਵੇ, ਕੰਮ ਜਾ ਕੇ ਫੇਰ ਪਟਾਵੇ।
ਹੂੰ ਦੋ ਪਹਿਲਾਂ ਕਾਮਯਾਬ ਕਰੇ ਫਿਰ ਇੱਕ ਪਟਾ ਦੇ ਹਨਾ, ਇਹ ਗੱਲ ਹੈ। ਤੇ ਦਮ ਵਾਲੀ ਗੱਲ ਹੈ ਮਿੱਤਰੋ, ਤੇ ਗੱਲਾਂ ਸੱਚੀਆਂ ਹੀ ਆ, ਭਾਵੇਂ ਕਿਸੇ ਨੂੰ ਬਈ ਕਿਵੇਂ ਹੀ ਲੱਗਣ, ਤੇ ਇਹ ਆਉਣ ਵਾਲੇ ਸਮੇਂ ਦਾ ਬਿਲਕੁਲ ਸੱਚ ਹੈ, ਸੱਚ ਹੈ ਨਾ।
ਸਹੀ ਗੱਲ, ਸਹੀ ਗੱਲ।
ਤੇ ਕਦੇ ਛਾਂ ਅੱਗੇ ਛਾਂ ਹੋ ਜਾਂਦੀ ਤਾਂ ਮਿੱਤਰੋ ਵੇਖੋ ਠੰਡ ਹੋ ਜਾਂਦੀ, ਅੱਜ ਬਿਲਕੁਲ ਛਾਂ ਹੈ, ਆ ਵੇਖ ਸਕਦੇ ਹੋ ਤੁਸੀਂ, ਚੈੱਕ ਕਰ ਲਓ ਮੌਸਮ ਨੂੰ।
ਹੁਣ ਮੀਂਹ ਨਹੀਂ ਪੈਂਦਾ ਜ਼ਮੀਨ।
ਛਾਂ ਦੇ ਵਿੱਚ ਵੀ ਐਂ ਹਾਲ ਹੋਇਆ ਪਿਆ ਵੀ ਇਹਦੇ ਨਾਲੋਂ ਧੁੱਪ ਚੰਗੀ ਹੈ ਨਾ, ਗਰਮੀ ਆਉਂਦੀ ਹੈ, ਛਾਂ ਦੇ ਵਿੱਚ ਖੜਿਆ ਨਹੀਂ ਜਾਂਦਾ। ਤਾਂ ਮਿੱਤਰੋ ਇਹੀ ਗੱਲਾਂ ਬਾਤਾਂ ਸੀਗੀਆਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਤਾਂ ਉਮੀਦ ਕਰਦਾ ਵੀਡੀਓ ਵਧੀਆ ਲੱਗੀ ਹੋਊ। ਤਾਂ ਸਾਰੇ ਭਰਾਵਾਂ ਨੂੰ ਚੈਨੇ ਸਤਿ ਸ਼੍ਰੀ ਅਕਾਲ ਬੋਲਦੇ ਬਈ।
ਸਤਿ ਸ਼੍ਰੀ ਅਕਾਲ।